Sidhu Moosewala ਦੀ ਮਾਂ ਚਰਨ ਕੌਰ ਨੇ ਨਵੇਂ ਸਾਲ ਤੇ ਸਾਰਿਆਂ ਨੂੰ ਦਿੱਤੀਆਂ ਸੋਸ਼ਲ ਮੀਡੀਆ ਉੱਤੇ ਵਧਾਈਆਂ। Sidhu Moosewala ਨੂੰ ਲੈ ਕੇ ਦਿੱਤਾ ਇੱਕ ਇਮੋਸ਼ਨਲ ਕਰ ਦੇਣ ਵਾਲਾ ਪੋਸਟ ਸਾਂਝਾ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਸੋ ਅੱਜ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਲੈਜੈਂਡ ਕਹੇ ਜਾਣ ਵਾਲੇ Sidhu Moosewala, ਜੋ ਇਸ ਵਕਤ ਸਾਡੇ ਵਿਚਕਾਰ ਤਾਂ ਮੌਜੂਦ ਨਹੀਂ ਹੈ, ਪਰ ਹਰ ਇੱਕ ਫੈਨ ਦੇ ਦਿਲ ਦੇ ਵਿੱਚ ਉਹ ਹਮੇਸ਼ਾ ਜ਼ਿੰਦਾ ਰਹਿਣਗੇ। ਤਾਂ ਉੱਥੇ ਗੱਲ ਕਰੀਏ Sidhu Moosewala ਦੇ ਮਾਪਿਆਂ ਦੀ, ਤਾਂ ਹਾਲ ਹੀ ਦੇ ਵਿੱਚ ਉਹਨਾਂ ਦੀ ਮਾਂ ਚਰਨ ਕੌਰ ਦੇ ਵੱਲੋਂ ਇੱਕ ਸੋਸ਼ਲ ਮੀਡੀਆ ਉੱਤੇ ਪੋਸਟ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਹਰ ਕਿਸੇ ਨੂੰ ਜੋ ਹੈ ਨਵੇਂ ਸਾਲ ਦੀ ਮੁਬਾਰਕਬਾਦ ਦਿੱਤੀ ਗਈ। ਇਸ ਪੋਸਟ ਦੇ ਨਾਲ ਉਹਨਾਂ ਦੇ ਵੱਲੋਂ Sidhu Moosewala ਦੀ ਤਸਵੀਰ ਵੀ ਸਾਂਝੀ ਕੀਤੀ ਗਈ। ਤਾਂ ਮਾਂ ਚਰਨ ਕੌਰ ਦੇ ਵੱਲੋਂ ਇਹ ਤਸਵੀਰ ਸਾਂਝੀ ਕਰਦਿਆਂ ਹੋਇਆਂ ਕੁਝ ਭਾਵੁਕ ਬੋਲ ਵੀ ਲਿਖੇ ਗਏ Sidhu Moosewala ਨੂੰ ਲੈ ਕੇ, ਜਿਸ ਨੂੰ ਲੈ ਕੇ ਹਰ ਕੋਈ ਜੋ ਆ ਇਮੋਸ਼ਨਲ ਵੀ ਹੋ ਸਕਦਾ। ਸੋ ਪੋਸਟ ਸਾਂਝੇ ਕਰਦੇ ਹੋਇਆਂ ਮਾਂ ਚਰਨ ਕੌਰ ਨੇ ਲਿਖਿਆ ਕਿ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਸਾਡੇ ਭੈਣ ਭਰਾ ਅਤੇ ਬੱਚਿਆਂ ਨੂੰ ਸਿੱਧੂ ਪਰਿਵਾਰ ਵੱਲੋਂ ਨਵਾਂ ਸਾਲ ਮੁਬਾਰਕਾਂ। ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਤੁਸੀਂ ਹਮੇਸ਼ਾ ਖੁਸ਼ ਰਹੋ, ਪਰ ਅੱਜ ਦੇ ਦਿਨ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਬੇਨਤੀ ਕਰਦੀ ਹਾਂ, ਜਿਨ੍ਹਾਂ ਜਿਨ੍ਹਾਂ ਦਰਿੰਦਿਆਂ ਨੇ ਸਾਡੇ ਜਿਗਰ ਦਾ ਟੁਕੜਾ ਸਾਡੇ ਤੋਂ ਦੂਰ ਕਰਨ ਵਿੱਚ ਰੋਲ ਅਦਾ ਕੀਤਾ, ਵਾਹਿਗੁਰੂ ਉਹਨਾਂ ਦੀ ਬਰਬਾਦੀ ਦੇ ਰਸਤੇ ਖੋਲੇ। ਇਹ ਇੱਕ ਦੁਖੀ ਮਾਂ-ਬਾਪ ਦੀ ਅਰਦਾਸ ਹੈ। ਸੋ ਇਹ ਪੋਸਟ ਜੋ ਸੀਗੀ Sidhu Moosewala ਦੀ ਮਾਤਾ ਦੇ ਵੱਲੋਂ ਸਾਂਝੀ ਕੀਤੀ ਗਈ, ਜਿਸ ਨੂੰ ਦੇਖ ਕੇ ਉਹਨਾਂ ਦੇ ਫੈਨਸ ਜੋ ਆ ਉਹਨਾਂ ਦੇ ਵੱਲੋਂ ਵੀ ਰਿਐਕਸ਼ਨ ਆ ਰਹੇ। ਤਾਂ ਦੱਸ ਦਈਏ ਕਿ 2 ਘੰਟੇ ਪਹਿਲਾਂ ਪੋਸਟ ਸਾਂਝੀ ਕੀਤੀ ਗਈ ਤੇ ਹੁਣ ਤੱਕ 11,000 ਤੋਂ ਵੱਧ ਕਮੈਂਟਸ ਆ ਚੁੱਕੇ ਨੇ, ਜਿਸ ਦੇ ਵਿੱਚ ਹਰ ਕਿਸੇ ਵੱਲੋਂ ਜੋ ਆ ਦੁਆਵਾਂ ਵੀ ਦਿੱਤੀਆਂ ਜਾ ਰਹੀਆਂ ਨੇ ਮਾਂ ਚਰਨ ਕੌਰ ਨੂੰ, ਤੇ ਉੱਥੇ ਹੀ Sidhu Moosewala ਦੇ ਇਨਸਾਫ ਦੇ ਲਈ ਵੀ ਮੰਗ ਕੀਤੀ ਜਾ ਰਹੀ ਹੈ। ਤੇ ਕਮੈਂਟਾਂ ਦੇ ਵਿੱਚ #JusticeForSidhuMoosewala, #StandWithBalkaur Singh ji ਵੀ ਲਿਖਿਆ ਜਾ ਰਿਹਾ ਤੇ ਹੋਰ ਬਹੁਤ ਸਾਰੇ ਕਮੈਂਟ ਕੀਤੇ ਜਾ ਰਹੇ ਨੇ। ਤੇ ਇਸ ਦੇ ਨਾਲ ਹੀ ਕਈਆਂ ਦਾ ਕਹਿਣਾ ਹੈ ਕਿ ਅਫਸੋਸ ਹੈ ਕਿ ਇਸ ਸਾਲ ਵੀ ਅਸੀਂ ਸਿੱਧੂ ਬਾਈ ਨੂੰ ਇਨਸਾਫ ਨਹੀਂ ਦਵਾ ਸਕੇ, ਤੇ ਕਈਆਂ ਨੇ ਨਵੇਂ ਸਾਲ ਦੀਆਂ ਮੁਬਾਰਕਾਂ ਦਿੱਤੀਆਂ ਨੇ। ਤੇ ਉੱਥੇ ਜੇ ਗੱਲ ਕਰੀਏ Sidhu Moosewala ਦੀ, ਤਾਂ ਉਹਨਾਂ ਦਾ ਜੋ ਆ ਜਵਾਹਰਕੇ ਪਿੰਡ, ਜੋ ਕਿ ਮਾਨਸਾ ਦੇ ਹੀ ਨੇੜੇ ਪਿੰਡ ਵੱਸਦਾ ਹੈ, ਇਸ ਦੇ ਵਿੱਚ 29 ਮਈ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ, ਜੋ ਕਿ ਹੁਣ ਗੈਂਗਸਟਰ ਕਹੇ ਜਾਂਦੇ ਆ, ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਤੇ ਲਗਾਤਾਰ Sidhu Moosewala ਦੇ ਮਾਪਿਆਂ ਦੇ ਵੱਲੋਂ ਲਗਾਤਾਰ Sidhu Moosewala ਦੀ ਮੌਤ ਦਾ ਇਨਸਾਫ ਦੀ ਜੋ ਆ ਲਗਾਤਾਰ ਮੰਗ ਕੀਤੀ ਜਾਂਦੀ ਹੈ। ਹਰ ਵਾਰ ਮਾਰਚ ਵੀ ਕੱਢੇ ਜਾਂਦੇ ਆ ਤੇ ਥਾਂ ਥਾਂ ਤੇ ਜਾ ਕੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਜਾਂਦੀ ਹੈ, ਤਾਂ ਜੋ Sidhu Moosewala ਦੀ ਮੌਤ ਦਾ ਉਹਨਾਂ ਨੂੰ ਇਨਸਾਫ ਮਿਲ ਸਕੇ। ਤੁਸੀਂ ਇਸ ਪੋਸਟ ਨੂੰ ਲੈ ਕੇ ਕੀ ਸੋਚਦੇ ਹੋ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।